ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਜੋ ਕਿ ਅੰਮ੍ਰਿਤਪਾਲ ਨੂੰ ਫਸਾਉਣ ਦੇ ਇੱਕ ਸਬੂਤ ਰੱਖੇ ਜਾਂਦੇ ਆ ਇੱਕ ਪੱਤਰਕਾਰ ਦੇ ਸਾਹਮਣੇ ਇੱਕ ਸ਼ਖਸ ਵੱਲੋਂ। ਉਹਦਾ ਨਾਮ ਕੀ ਆ? ਜੋ ਭਗਤ ਸਿੰਘ ਦਬਾਬੀ। ਉਹਦਾ ਕਹਿਣਾ ਇਹ ਆ ਵੀ ਮੈਂ 2022 ਦੇ ਵਿੱਚ ਮੈਨੂੰ ਇਹ ਧਮਕੀਆਂ ਦੇ ਰਹੇ ਸੀ, ਜੋ ਇਹਨਾਂ ਦੇ ਸਾਥੀ ਆ, ਇੱਕ ਦਾ ਨਾਮ ਗਗਨ ਸਿੰਘ ਪੋਲਾ, ਇਹ ਵੀ ਕੈਨੇਡਾ ਦੇ ਵਿੱਚ ਰਹਿੰਦਾ, ਇੱਕ ਜੱਸਾ ਸਿੰਘ ਜਿਹਦਾ ਦੱਸਿਆ ਗਿਆ ਗੈਂਗਸਟਰ ਆ ਜੋ ਉਹਦਾ ਬਬੀਹਾ ਗਰੁੱਪ, ਦਵਿੰਦਰ ਬਬੀਹਾ ਗਰੁੱਪ ਪੂਰਾ ਨਾਮ, ਤੇ ਸ਼ਾਹਕੋਟ ਢਾਡੀਵਾਲ ਉਹਦਾ ਪਿੰਡ ਆ। ਤੇ ਇਹ ਗੈਂਗਸਟਰਾਂ ਵੱਲੋਂ ਵੀ ਧਮਕੀ ਆਈ ਹੈ, ਕਹਿੰਦਾ ਮੈਨੂੰ ਦਵਾਈਆਂ ਗਈਆਂ। ਅੰਮ੍ਰਿਤਪਾਲ ਸਿੰਘ ਲਈ ਵੀ ਖੁਦ ਇੱਕ ਆਡੀਓ ਸੁਣਾਈ ਗਈ ਆ ਅੰਮ੍ਰਿਤਪਾਲ ਸਿੰਘ ਦੀ। ਇਸ ਪੱਤਰਕਾਰ ਨੂੰ ਉਹਨੇ ਸਾਰੇ ਸਬੂਤ ਆਪਣੇ ਵੱਲੋਂ ਰੱਖ ਦਿੱਤੇ ਗਏ। ਅੰਮ੍ਰਿਤਪਾਲ ਨੂੰ ਫਸਾਉਣ ਦੀ ਪੂਰੀ ਤਰ੍ਹਾਂ ਆਪਣੇ ਵੱਲੋਂ ਇਹ ਕੋਸ਼ਿਸ਼ ਸਾਜ਼ਿਸ਼ ਰਚੀ ਬੈਠੇ ਆ। ਕਹਿਣ ਦਾ ਮਤਲਬ ਵੀ ਹੁਣ ਇਹ 2 ਸਾਲ 2022 ਦਾ ਕੇਸ ਆ, ਤਾਂ ਇੰਨੇ ਸਮੇਂ ਬਾਅਦ 2-3 ਸਾਲਾਂ ਬਾਅਦ ਇਹਨਾਂ ਨੇ ਅੱਜ ਉਹਨਾਂ ਦੇ ਸਾਹਮਣੇ ਸਬੂਤ ਰੱਖੇ ਆ, ਤਾਂ ਪਹਿਲਾਂ ਕਿਉਂ ਨਹੀਂ ਰੱਖੇ ਬਈ? ਇਹਦਾ ਕਹਿਣਾ ਇਹ ਆ ਵੀ ਕਹਿੰਦਾ ਮੈਂ ਵੱਡੇ ਹਾਈ ਲੈਵਲ ਤੇ ਵੱਡੇ ਅਫਸਰਾਂ ਕੋਲੇ ਇਹ ਦਰਖਾਸਤ ਕਰੀ ਸੀ, ਪਰ ਮੇਰੀ ਕੋਈ ਇਨਕੁਆਇਰੀ ਨਹੀਂ ਹੋਈ। ਮੈਂ FIR ਪਹਿਲਾਂ ਹੀ ਦਰਜ ਕੀਤੀ ਆ, ਤਾਂ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤਾਂ ਅੱਜ ਇਹਨੇ ਫਿਰ ਜੋ ਇੱਕ ਪੱਤਰਕਾਰ ਦੇ ਸਾਹਮਣੇ ਇਹ ਸਬੂਤ ਰੱਖਿਆ, ਜਿਹਦੇ ਵਿੱਚ Amritpal Singh ਦੀ ਇੱਕ ਆਡੀਓ ਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਕਹਿ ਰਿਹਾ ਵੀ ਤੁਸੀਂ ਮੈਨੂੰ ਆਪਣਾ ਐਡਰੈਸ ਦਿਓ, ਜੋ ਭਗਤ ਸਿੰਘ ਦਬਾਬੀ ਆ। ਇਹਦਾ ਕਹਿਣਾ ਵੀ ਇਹ ਆ, ਕਹਿੰਦਾ ਮੈਨੂੰ ਇਹ ਦੇਖੋ, ਤੁਸੀਂ ਸੁਣ ਲਓ ਜੀ ਆਪਣੇ ਆਪ ਵੀ ਅੰਮ੍ਰਿਤਪਾਲ ਦੀ ਆਵਾਜ਼ ਆ। ਅੰਮ੍ਰਿਤਪਾਲ ਕਹਿ ਰਿਹਾ ਵੀ ਤੁਸੀਂ ਆਪਣਾ ਮੈਨੂੰ ਐਡਰੈਸ ਦਿਓ, ਤੁਹਾਡੇ ਛਿੱਤਰ ਫੇਰ ਲਵਾਂ। ਤੇ ਇਹ ਸ਼ਖਸ ਦਾ ਹੁਣ ਇਹ ਵੀ ਕਹਿਣਾ ਵੀ ਮੇਰੀ ਬੱਚੀ ਤੱਕ ਸਕੂਲ ਦੇ ਵਿੱਚ ਦਾ ਪਤਾ ਲਵਾ ਲਿੱਤਾ ਗਿਆ ਸੀ। ਇਹਨਾਂ ਨੇ ਮੈਨੂੰ ਇਹ ਵੀ ਫੋਨ ਲਾ ਕੇ ਕਿਹਾ ਵੀ ਆਪਦਾ ਧਿਆਨ ਨਾਲ ਚੱਲ, ਤੇਰੀ ਬੱਚੀ ਦਾ ਸਾਨੂੰ ਪਤਾ ਲੱਗ ਗਿਆ ਵੀ ਕਿੱਥੇ ਪੜ੍ਹਦੀ ਹੈ, ਕਿਹੜੇ ਸਕੂਲ 'ਚ ਪੜ੍ਹਦੀ ਹੈ। ਵੀ ਇਹ ਕਿੱਥੋਂ ਦੀ ਇਹਨਾਂ ਦੀ ਜੋ ਇਹ ਕਹਿੰਦੇ ਆਪਣੇ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ, ਅਸੀਂ ਕਿੱਥੋਂ ਇੱਕ ਪਾਸੇ ਵਾਰਸ ਵੱਲ ਦੇ ਪੰਜਾਬ ਦੇ, ਇੱਕ ਪਾਸੇ ਤੁਸੀਂ ਗਲਤ ਕੰਮ ਕਰਦੇ ਹੋ, ਧਮਕੀਆਂ ਦਿੰਦੇ ਹੋ ਧੀਆਂ ਭੈਣਾਂ ਦੀਆਂ, ਕਤਲ ਕਰਦੀ ਆਪਣੇ ਵੱਲੋਂ ਕਹਿੰਦੇ ਹੋ ਕਤਲ ਕਰ ਦਿੱਤਾ ਜਾਊਗਾ, ਧਮਕੀਆਂ ਦਿੰਦੇ ਹੋ, ਬਲਾਤਕਾਰ ਦੀਆਂ ਧਮਕੀਆਂ ਦਿੰਦੇ ਹੋ, ਤਾਂ ਇਹ ਕਿੱਥੋਂ ਦੀ ਤੁਹਾਡੀ ਸਿੱਖੀ ਆ? ਇੱਕ ਪਾਸੇ ਤੁਸੀਂ ਕਹਿੰਦੇ ਹੋ ਮੈਂ ਸਿੱਖੀ ਦੇ ਰਾਹ ਤੇ ਤੋਰਨਾ ਚਾਹੁੰਦਾ ਲੋਕਾਂ ਨੂੰ, ਤਾਂ ਇਹ ਅੰਮ੍ਰਿਤਪਾਲ ਸਾਰੇ ਸਬੂਤ ਜਿਹੜੇ ਇਹਨਾਂ ਨੇ ਆਪਣੇ ਵੱਲੋਂ ਰੱਖੇ ਗਏ, ਪੂਰੀ ਤਰ੍ਹਾਂ ਸੌ ਦੀ ਸਾਜ਼ਿਸ਼ ਜੋ ਆਪਣੇ ਵੱਲੋਂ ਇਹਨਾਂ ਨੇ ਰਚੀ ਹੈ, ਜੋ ਇਹ ਦਬਾਬੀ ਆ। ਹੁਣ ਕਹਿਣ ਦਾ ਮਤਲਬ ਜਿਵੇਂ ਪੱਤਰਕਾਰ ਨੇ ਪੁੱਛਿਆ ਸੀ ਇਹਨਾਂ ਨੂੰ ਵੀ ਇਹ 2022 ਦਾ ਤੁਸੀਂ ਦੱਸ ਰਹੇ ਹੋ ਮਾਮਲਾ, ਤੇ 2025 ਦੇ ਵਿੱਚ ਤੁਸੀਂ ਓਪਨ ਕਰਾਉਣ ਜਾ ਰਹੇ ਹੋ ਕੇਸ ਉਹਨਾਂ ਦੇ ਉੱਤੇ ਵੀ ਕੇਸ ਇੱਕ ਹੋਰ ਲਾ ਦਿੱਤਾ ਜਾਵੇ, ਇੱਕ ਪਰਚਾ ਹੋਰ ਇਹਦੇ ਤੇ ਦਰਜ ਹੋਵੇ, ਜਿਹੜੀ ਆ ਧਮਕੀਆਂ ਦਿੰਦਾ ਸੀ ਮੈਨੂੰ। ਤਾਂ ਗੱਲ ਹੁਣ ਇੰਨੀ ਕੁ ਇੱਕ ਧਮਕੀ ਦੇਣੀ, ਪਹਿਲੀ ਗੱਲ ਤਾਂ ਐ ਕੋਈ ਬੰਦਾ ਫਸਦਾ ਨਹੀਂ ਧਮਕੀ ਦੇਣੀ। ਜੇ ਕਿਸੇ ਦਾ ਆਪਾਂ ਕੁਝ ਜਾ ਕੇ ਕਰਦੇ ਆ ਤਾਂ ਫੇਰ ਆਪਣੇ ਤੇ ਕੇਸ ਦਰਜ ਹੋਊ, ਕੱਲੀਆਂ ਗਾਲਾਂ ਦਾ ਕੇਸ ਦਰਜ ਨਹੀਂ ਹੁੰਦਾ। ਤਾਂ ਦੂਜਾ ਨੰਬਰ ਹੁਣ ਇਹ ਬਈ ਆਪਣੀ ਜਨਤਾ ਜਨਾਰਦਨ ਹੁੰਦੀ ਆ, ਜਨਤਾ ਦੇਖੂਗੀ ਗੱਲਬਾਤ ਕੀ ਆ।
ਤਾਂ ਹੁਣ ਗੱਲ ਇੰਨੀ ਕੁ ਆ, ਜੋ ਇਹ ਦਬਾਬੀ ਨਾਂ ਦਾ ਸ਼ਖਸ ਹੈ, ਇਹਨੇ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਖਿਲਾਫ ਬੋਲੇ। ਇਹ ਕਹਿਣ ਦਾ ਮਤਲਬ ਇਹਨਾਂ ਨੇ ਇਹ ਕਹਿ ਰਹੇ ਆ ਵੀ ਮੈਂ ਹਿੱਕ ਠੋਕ ਕੇ ਕਹਿਣਾ ਵੀ ਮੈਂ ਇਹਨਾਂ ਦੇ ਕਿਸੇ ਸਾਥੀ ਤੋਂ ਨਹੀਂ ਡਰਦਾ, ਕੋਈ ਅੰਮ੍ਰਿਤਪਾਲ ਤੋਂ ਨਹੀਂ ਡਰਦਾ। ਮੈਨੂੰ ਧਮਕੀਆਂ ਬਹੁਤ ਆਈਆਂ, ਇਹਨਾਂ ਨੇ ਮੈਨੂੰ ਐਡਰੈਸ ਪੁੱਛਿਆ ਵੀ ਤੇਰਾ ਐਡਰੈਸ ਦੱਸ, ਤੇਰੇ ਛਿੱਤਰ ਫੇਰ ਲਾਂ। ਇਹ ਰਿਕਾਰਡਿੰਗ Amritpal Singh ਦੀ ਹੈ। ਤੇ ਅੰਮ੍ਰਿਤਪਾਲ ਸਿੰਘ ਦਾ ਇਹ ਕਹਿਣਾ ਵੀ ਤੁਸੀਂ ਸਾਨੂੰ ਬੇਵਜ੍ਹਾ ਪਰੇਸ਼ਾਨ ਕਰ ਰਹੇ ਹੋ, ਸਾਡੇ ਸਬੂਤ ਦਿਖਾਓ ਪਹਿਲਾਂ। ਤਾਂ ਉਹ ਆਡੀਓ ਇਹਨਾਂ ਨੇ ਰਿਕਾਰਡਿੰਗ ਕਰੀ ਹੋਈ ਆ ਆਪਣੇ ਵੱਲੋਂ। ਤਾਂ ਪੱਤਰਕਾਰ ਦੇ ਸਾਹਮਣੇ ਜਿਹੜੇ ਇਹ ਨੋਟਿਸ, ਇਹਨਾਂ ਨੇ ਵਕੀਲ ਦਾ ਨਾਮ ਲਿਆ, ਖਾਰਾ ਨਾਮ ਦਾ ਵਕੀਲ ਆ ਜੋ ਅੰਮ੍ਰਿਤਪਾਲ ਸਿੰਘ ਦੇ, ਕਹਿੰਦਾ ਵੀ ਇਹ ਮੇਰੇ ਸਾਥੀਆਂ ਨੂੰ, ਇਹਦਾ ਦਬਾਬੀ ਦਾ ਕਹਿਣਾ ਹੈਗਾ, ਮੇਰੇ ਸਾਥੀਆਂ ਨੂੰ ਜੋ ਵੀ ਇਹਨਾਂ ਦੇ ਬੰਦਿਆਂ ਦੇ ਖਿਲਾਫ ਬੋਲਦਾ, ਅੰਮ੍ਰਿਤਪਾਲ ਦੇ ਜਿਹੜੇ ਜੋ ਅੰਮ੍ਰਿਤਪਾਲ ਦੇ ਸਾਥੀ ਆ ਜਾਂ ਅੰਮ੍ਰਿਤਪਾਲ ਦੇ ਖਿਲਾਫ ਕੋਈ ਵੀ ਬੋਲਦਾ, ਇਹ ਨੋਟਿਸ ਘੱਲ ਦਿੰਦੇ ਆ ਹਰ ਕਿਸੇ ਨੂੰ। ਤਾਂ ਗੱਲ ਹੁਣ ਇਹ ਆ ਵੀ ਇਹਨਾਂ ਦੇ ਕੋਈ ਕਰਤੂਤਾਂ ਨਾ ਛੁਪਾ ਸਕੋ। ਮੈਂ ਇਹਨਾਂ ਤੋਂ ਨਹੀਂ ਡਰਿਆ, ਕਿਉਂਕਿ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਮੇਰੀਆਂ ਬੱਚੀਆਂ ਤੱਕ ਦੀਆਂ ਵੀ, ਵੀ ਮਾਰ ਦਿੱਤਾ ਜਾਊ, ਕਤਲ ਕਰ ਦਿੱਤਾ ਜਾਊ, ਬਲਾਤਕਾਰ ਕਰ ਦਿੱਤਾ ਜਾਊ ਉਹਦਾ। ਤਾਂ ਬਹੁਤ ਹੀ ਤਰ੍ਹਾਂ ਦੇ ਸ਼ਬਦ ਮੈਨੂੰ ਯੂਜ਼ ਹੋਏ ਆ, ਪਰ ਮੈਂ ਲੇਕਿਨ ਇਹਨਾਂ ਤੋਂ ਨਹੀਂ ਡਰਿਆ। ਪਰ ਹੁਣ ਗੱਲ ਅੰਮ੍ਰਿਤਪਾਲ ਦੇ ਬਾਰੇ ਜੋ ਅੱਜ ਇਹ 2022 ਦੇ ਮਾਮਲੇ 'ਚ ਤੇ ਅੱਜ 2025 ਹੋ ਚੱਲਿਆ, ਜਿਹਦੇ ਵਿੱਚ 3 ਸਾਲ ਹੋ ਗਏ, ਤਾਂ 3 ਸਾਲ ਬਾਅਦ ਅੱਜ ਇਹ ਆਪਣੇ ਸਬੂਤ ਧਰ ਰਹੇ ਆ ਮੂਹਰੇ। ਤਾਂ ਹੁਣ ਇਹਦੀ ਜਾਣਕਾਰੀ ਹੁਣ ਆਪਣੀ ਜਨਤਾ ਜਨਾਰਦਨ ਹੁੰਦੀ ਆ, ਉਹਦਾ ਇਹ ਬਣਦਾ ਕਹਿਣਾ। ਹੁਣ ਇਹ ਆਪਣੇ ਭਾਈ ਜੋ ਪੰਜਾਬੀ ਭਰਾ ਗਏ ਆਪਣੇ, ਇਹੀ ਦੱਸ ਸਕਦੇ ਆ ਵੀ ਇਹਦੇ ਵਿੱਚ ਹੁਣ ਕੀ ਸੋਚਣਾ ਬਾਈ, ਕੀ ਬਣਦਾਗਾ। ਅੰਮ੍ਰਿਤਪਾਲ ਸਿੰਘ ਤੇ ਇਹ ਦੋਸ਼ ਸੱਚੇ ਆ ਜਾਂ ਝੂਠੇ ਆ, ਇਹ ਆਪਣੀ ਜਨਤਾ ਫੈਸਲਾ ਕਰੂਗੀ। ਕਿਉਂਕਿ ਇਹ ਜਿਹੜਾ ਦਬਾਬੀ ਆ ਭਗਤ ਸਿੰਘ, ਇਹਦਾ ਕਹਿਣਾ ਵੀ ਇਹ ਆ ਵੀ ਹੁਣ ਮੈਂ ਨਹੀਂ, ਇਹ ਜਨਤਾ ਦਾ ਫੈਸਲਾ ਵੀ ਜਨਤਾ ਕੀ ਕਹਿਣਾ ਚਾਹੁੰਦੀ। ਜਿਵੇਂ ਹੁਣ ਇਸ ਦਬਾਬੀ ਦਾ ਕਹਿਣਾ, ਕਹਿਣ ਦਾ ਮਤਲਬ ਵੀ ਮੈਨੂੰ ਜੋ ਜੱਸਾ ਸਿੰਘ, ਜੱਸਾ ਇੱਕ ਕੈਨੇਡਾ ਦੇ ਵਿੱਚ ਰਹਿਣ ਵਾਲਾ ਗੈਂਗਸਟਰ ਜੋ ਦੱਸਿਆ ਗਿਆ, ਤਾਂ ਇਹਦਾ ਕਹਿਣਾ ਇਹ ਆ ਵੀ ਮੇਰਾ ਇੱਕ ਦਵਿੰਦਰ ਬੀਹਾ ਗਰੁੱਪ ਆ ਤੇ ਸ਼ਾਹਕੋਟ ਢਾਡੀਵਾਲ ਮੇਰਾ ਪਿੰਡ ਆ, ਤਾਂ ਤੇਰੇ ਵਿੱਚ ਦੀ ਛੇ ਦੀਆਂ ਛੇ ਕੱਢ ਦਾਂਗੇ। ਇਸ ਜੋ ਦਬਾਬੀ ਨੂੰ ਭਗਤ ਸਿੰਘ ਆ ਜਿਹੜਾ, ਇਹ ਕਹਿੰਦਾ ਮੈਨੂੰ ਪੂਰੀ ਤਰ੍ਹਾਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਜੋ ਗਗਨ ਭੋਲਾ ਇਹਨਾਂ ਵੱਲੋਂ ਵੀ, ਤਾਂ ਜਿਹੜੇ ਇਹਦੇ ਸਾਥੀ ਆ, ਤਾਂ ਮੈਂ ਤੁਹਾਨੂੰ ਇਹ ਆਡੀਓ ਵੀ ਰੱਖਤੀ ਆ। ਤਾਂ ਜਿਹੜਾ ਇਹਨਾਂ ਦੇ ਕੋਈ ਖਿਲਾਫ ਬੋਲਦਾ, ਉਧਰੋਂ ਜੋ ਇਹਨਾਂ ਦੇ ਖਾਰਾ ਗੇ ਜੋ ਵਕੀਲ, ਤਾਂ ਇਹਦਾ ਕਹਿਣਾ ਉਹ ਵੀ ਆ ਵੀ ਜਿਹੜੇ ਅੰਮ੍ਰਿਤਪਾਲ ਦੇ ਵਕੀਲ ਆ ਉਹ ਨੋਟਿਸ ਕੱਢਦੇ ਆ। ਤਾਂ ਮੈਂ ਇਹਨਾਂ ਦੇ ਵਕੀਲ ਨੂੰ ਵੀ ਕਹਿਣਾ ਚਾਹੁੰਦਾ ਵੀ ਆਹ ਨੋਟਿਸ ਮੈਂ ਕੋਰਟ ਦੇ ਵਿੱਚ ਆਪਣੇ ਵੱਲੋਂ ਵੀ ਮੈਂ ਨੋਟਿਸ ਕਢਾਏ ਆ, ਤਾਂ ਇਹਨਾਂ ਨੇ ਪੂਰੀ, ਜਦੋਂ ਮੈਂ ਕੋਈ ਦਰਖਾਸਤ ਦਿੱਤੀ ਇਹਨਾਂ ਦੇ ਖਿਲਾਫ ਤਾਂ ਮੇਰੀ ਨਹੀਂ ਸੁਣਵਾਈ ਹੋਈ। ਮੈਂ ਵੱਡੇ ਪੱਧਰ ਤੇ ਵੱਡੇ ਅਫਸਰਾਂ ਕੋਲੇ ਇਹ ਦਰਖਾਸਤ FIR ਦਰਜ ਕੀਤੀ ਆ, ਪਰ ਮੇਰੀ ਸੁਣਵਾਈ ਨਹੀਂ ਹੋਈ। ਤਾਂ ਹੁਣ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਬਣਦੇ ਤਾਂ ਅਕਾਲੀ ਦਲ ਵਾਰਸ ਪੰਜਾਬ ਦੇ ਆ, ਇੱਕ ਪਾਸੇ ਪੰਜਾਬ ਦੀ ਇਹ ਸਿੱਖੀ ਦੇ ਰਾਹ ਤੇ ਲੋਕਾਂ ਨੂੰ ਤੋਰਦੇ ਆ ਤੇ ਇੱਕ ਪਾਸੇ ਧਮਕੀਆਂ ਦੇ ਰਹੇ ਆ ਧੀਆਂ ਭੈਣਾਂ ਦੀਆਂ। ਤਾਂ ਇਹ ਕਿੱਥੋਂ ਦੀ ਇਹਨਾਂ ਦੀ ਸਮਝਦਾਰੀ ਹੈ, ਕਿੱਥੋਂ ਦਾ ਇਹਨਾਂ ਦਾ ਇਹ ਕਹਿੰਦੇ ਆ ਵੀ ਇਹ ਜਿੱਤੇ ਹੋਏ ਐਮਪੀ ਆ, ਕਿੱਥੋਂ ਇਹਨੂੰ ਲੋਕਾਂ ਨੇ ਇੱਕ ਇਹ ਗੁੰਡਾਗਰਦੀ ਵਾਲੇ ਇਨਸਾਨ ਨੂੰ, ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਗਾ। ਤੇ ਕਹਿਣ ਦਾ ਮਤਲਬ ਜਿਹੜਾ ਦਬਾਬੀ ਆ ਪੂਰੀ ਤਰ੍ਹਾਂ ਆਪਣੇ ਵੱਲੋਂ ਦੋਸ਼ ਲਾ ਰਿਹਾ ਤੇ ਜਿਹੜੇ ਸਬੂਤ ਆ, ਹੁਣ ਇਹ ਆਪਣੀ ਜਨਤਾ ਫੈਸਲਾ ਕਰੂਗੀ ਸੱਚ ਆ ਜਾਂ ਝੂਠ ਆ। ਚਲੋ, ਖਾਸ ਕਰਕੇ ਬਈ ਆਪਣੇ ਪੰਜਾਬੀ ਭੈਣਾਂ ਭਰਾਵਾਂ ਨੂੰ ਫਿਰ ਤੋਂ ਅਪੀਲ ਕਰਦੇ ਆ, ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਦੀ ਤੁਹਾਡੇ ਸਾਂਝੀ ਕਰਦੇ ਆ। ਹੁਣ ਸੱਚ ਆ ਜਾਂ ਝੂਠ ਆ, ਇਹ ਤੁਸੀਂ ਫੈਸਲਾ ਕਰ ਲਾ, ਜਨਤਾ ਨਹੀਂ। ਤੁਹਾਡੇ ਵਿਚਾਰ ਕੀ ਕਹਿੰਦੇ ਆ ਬਾਈ, ਕਮੈਂਟਾਂ ਰਾਹੀਂ ਜਰੂਰ ਦੱਸੋ। ਧੰਨਵਾਦ ਜੀ।